ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਇਸ ਵੀਡੀਓ ਦੇ ਵਿੱਚ ਮੈਂ ਐਕਸਪਲੇਨ ਕਰਨ ਲੱਗਾ ਕਿ how we as Punjabi community, ਆਪਾਂ ਜੇ ਯੂਨਿਟੀ ਰੱਖ ਕੇ ਕੰਮ ਕਾਰ ਕਰੀਏ, ਬਿਜ਼ਨਸ ਕਰੀਏ, ਤਾਂ we can grow really really well as compared to other communities. Example ਲੈਣੇ ਇੱਥੇ ਜੂਇਸ਼ ਕਮਿਊਨਿਟੀ ਦੀ। ਇੱਥੇ ਇੱਕ ਨਾ ਬੰਦਾ ਹੈ YouTube ਦੇ ਉੱਤੇ, ਮੈਨੂੰ ਉਹਦਾ ਨਾਮ ਭੁੱਲ ਗਿਆ, ਤੇ ਉਹ ਬੰਦੇ ਨੇ ਇੱਕ ਆਹ ਚੀਜ਼ ਨੂੰ ਐਕਸਪਲੇਨ ਕੀਤਾ ਕਿ how Jewish community works, how they operate. ਤੇ ਉਹ ਚੀਜ਼ ਜਿਹੜੀ ਆ ਮੈਂ ਪ੍ਰਿੰਸੀਪਲ ਉੱਥੋਂ ਚੱਕ ਕੇ ਲਿਆਇਆ ਜਾਂ ਉਹਨਾਂ ਦੇ ਕੰਮ ਕਰਨ ਦਾ ਤਰੀਕਾ ਜਿਹੜਾ ਹੈਗਾ ਉੱਥੋਂ ਚੱਕ ਕੇ ਲਿਆਇਆ। ਮੈਨੂੰ ਲੱਗਦਾ ਕਿ ਉਹ ਜੇ ਆਪਾਂ ਆਪਣੇ ਕਮਿਊਨਿਟੀ ਦੇ ਵਿੱਚ ਵਰਤੀਏ, ਪੰਜਾਬੀ ਸਾਰੇ ਜਾਣੇ ਹਨਾ, ਰਾਦਰ ਦੈਨ ਇੱਕ ਦੂਜੇ ਦੀਆਂ ਆਪਾਂ ਲੱਤਾਂ ਖਿੱਚੀ ਜਾਈਏ, ਆਪਾਂ ਨੂੰ ਉਹ ਚੀਜ਼ ਫੋਲੋ ਕਰਨੀ ਚਾਹੀਦੀ ਹੈ। ਹੁਣ ਮੈਂ ਤੁਹਾਨੂੰ ਇੱਥੇ ਸਮਝਾਉਣ ਲੱਗਿਆ। ਫੋਰ ਐਗਜ਼ਾਮਪਲ, ਰਾਈਟ, ਥੁੱਕ ਪੈ ਗਿਆ ਮਾੜਾ ਜਿਹਾ, ਹੋਤਾ ਹੈ ਕਭੀ ਕਭੀ। ਹੁਣ ਸੋਚਣ ਵਾਲੀ ਗੱਲ ਆ, ਫੋਰ ਐਗਜ਼ਾਮਪਲ ਸਾਡੇ ਕੋਲੇ ਆਹ ਪੰਜ ਬੰਦੇ ਆ ਹਨਾ, ਤੇ ਆਹ ਪੰਜੋ ਬੰਦੇ ਵੱਖਰੀ ਵੱਖਰੀ ਇੰਡਸਟਰੀਜ਼ ਦੇ ਵਿੱਚ ਆ। ਆਹ ਬੰਦਾ ਮੰਨ ਲਓ ਹੈਗਾ ਹੈ ਮਾਰਕੀਟਿੰਗ ਦੇ ਵਿੱਚ, ਆਹ ਬੰਦਾ ਹੈਗਾ ਏ, ਮੰਨ ਲਓ ਇਹ ਬੰਦੇ ਦਾ ਕੰਮ ਕਾਰ ਹੈ ਕਾਰਪੈਂਟਰੀ ਦਾ, ਆਹ ਬੰਦੇ ਦਾ ਕੰਮ ਹੈਗਾ ਏ ਕੋਈ ਹੋਰ, ਤੁਸੀਂ ਦੱਸੋ, ਪਲੰਬਰ, ਆਹ ਬੰਦਾ ਰੀਅਲਟਰ ਆ, ਜਾਂ ਆਹ ਬੰਦਾ ਲਾ ਲਓ ਤੁਸੀਂ ਹੈਗਾ ਏ ਪੇਂਟਰ। ਇਹ ਤਾਂ ਮੈਂ ਤੁਹਾਨੂੰ ਪੰਜ ਇੰਡਸਟਰੀਜ਼ ਜਾਂ ਪੰਜ ਬੰਦੇ ਉਹਨਾਂ ਦੀ ਐਗਜ਼ਾਮਪਲ ਲੈ ਕੇ ਗੱਲ ਕਰਨ ਲੱਗਿਆ, ਬਟ ਆਪਣੀ ਤੁਸੀਂ ਇਹਨੂੰ ਇਸ ਤਰੀਕੇ ਨਾਲ ਸਮਝਣਾ ਕਿ ਆਪਣੀ ਪੰਜਾਬੀ ਕਮਿਊਨਿਟੀ ਵਿੱਚ ਸਾਰਾ ਟੈਲੈਂਟ ਹੈਗਾ। ਹਾਲਾਂਕਿ ਟੈਲੈਂਟ ਦੀ ਕਮੀ ਆ, ਪਰ ਸਾਰੇ ਬੰਦੇ ਕੋਈ ਨਾ ਕੋਈ ਕੰਮ ਇਸ ਟਾਈਮ ਕਰਦੇ ਹੀ ਪਏ ਆ। ਕੋਈ ਸਾਡੇ 'ਚ ਡਾਕਟਰ ਵੀ ਹੈਗਾ ਹਨਾ, ਡਾਕਟਰ ਵੀ ਸਾਡੇ ਕੋਲ ਸਾਰੇ ਹੀ ਆ ਬੰਦੇ। ਹੁਣ ਸੋਚਣ ਵਾਲੀ ਗੱਲ ਇਹ ਆ ਕਿ ਦਿਸ ਬੰਦਾ, ਹੁਣ ਆਹ ਜਿਹੜਾ ਬੰਦਾ ਇਹ ਮਾਰਕੀਟਿੰਗ ਕਰਦਾ ਪਿਆ, ਠੀਕ ਹੈ, ਇਹ ਮੰਨ ਲਓ ਹੁਣ ਮਾਰਕੀਟਿੰਗ ਕਰਦਾ ਪਿਆ, ਇਹਦੇ ਕਲਾਇੰਟ ਜਿਹੜੇ ਹੈ ਇਹ ਗੋਰਿਆਂ ਦੇ ਨਾਲ ਕੰਮ ਕਰਦਾ ਪਿਆ। ਮੰਨ ਲਓ ਜਿਹੜਾ ਕਿ ਕਲਾਇੰਟ ਹੈਗਾ ਇਹਦਾ ਕੋਈ ਗੋਰਾ, ਕੋਈ ਹੈਗਾ USA ਤੋਂ, ਕੋਈ ਆਸਟ੍ਰੇਲੀਆ ਤੋਂ, ਕੋਈ ਕੈਨੇਡਾ ਤੋਂ, ਮੰਨ ਲਓ ਕਿ ਹੋਰ ਕਮਿਊਨਿਟੀ ਦੇ ਵਿੱਚ ਹੈ, ਮਤਲਬ ਪੰਜਾਬੀ ਕਮਿਊਨਿਟੀ ਦੇ ਵਿੱਚ ਬੰਦੇ ਨਹੀਂ ਹੈਗੇ। ਹੁਣ ਇਹ ਬੰਦਿਆਂ ਨੂੰ ਇਹ ਮਾਰਕੀਟਿੰਗ ਸਰਵਿਸਿਜ਼ ਵੇਚਦਾ ਪਿਆ, ਪੈਸਾ ਇਹਦੇ ਕੋਲ ਆਇਆ, ਰਾਈਟ। ਹੁਣ ਇਹ ਪੈਸਾ ਇਹ ਕਿਸੇ ਹੁਣ ਪੰਜਾਬੀ ਕਮਿਊਨਿਟੀ ਦੇ ਵਿੱਚ ਪੈਸਾ, ਮਤਲਬ ਇੰਨੀ ਕੁ ਮੰਨ ਲਓ ਪੰਜਾਬੀ ਕਮਿਊਨਿਟੀ ਹੈ ਇਹ, ਹੁਣ ਪੰਜਾਬੀ ਕਮਿਊਨਿਟੀ ਦੇ ਵਿੱਚ ਪੈਸਾ ਆਇਆ ਹੈ ਤੇ ਬਾਹਰੋਂ ਕਮਿਊਨਿਟੀ ਦੇ ਵਿੱਚੋਂ ਬੰਦਾ ਇਹ ਪੈਸਾ ਆਪਣੀ ਕਮਿਊਨਿਟੀ ਦੇ ਵਿੱਚ ਲੈ ਗਿਆ, ਕਿਉਂਕਿ ਪੰਜਾਬੀ ਹੈ ਵੀ। ਹੁਣ ਇਹ ਬੰਦਾ ਕੀ ਕਰਦਾ ਪਿਆ ਕਿ ਇਹ ਬੰਦੇ ਨੂੰ ਹੁਣ ਮਾਰਕੀਟਿੰਗ ਦੀ ਸਰਵਿਸ ਇਹਨੇ ਇਹ ਗੋਰੇ ਨੂੰ ਵੇਚਤੀ, ਤੇ ਗੋਰੇ ਕੋਲੇ ਚਲੋ ਉਹਨੂੰ ਸਰਵਿਸ ਪਹੁੰਚ ਗਈ, ਇਹਦੇ ਕੋਲੇ ਪੈਸੇ ਆ ਗਏ, ਸਾਰਾ ਕੁਝ ਹੋ ਗਿਆ। ਹੁਣ ਆਹ ਮਾਰਕੀਟਿੰਗ ਵਾਲਾ ਬੰਦਾ ਹੈ, ਕੱਲ ਨੂੰ ਜਦੋਂ ਇਹਨੇ ਘਰ ਘੁਰ ਬਣਾਉਣਾ, ਕੁਝ ਵੀ ਕਰਨਾ, ਮੰਨ ਲਓ ਇਹਨੂੰ ਕਾਰਪੈਂਟਰ ਦੀ ਲੋੜ ਆ, ਇਹਨੂੰ ਬਾਹਰਲੀ ਕਮਿਊਨਿਟੀ ਦੇ ਵਿੱਚ ਕਾਰਪੈਂਟਰ ਨਹੀਂ ਲੱਭਣਾ ਜਾਣਾ ਚਾਹੀਦਾ। ਇਹਦੇ ਕੋਲੇ ਮੰਨ ਲਓ ਇਹਨੇ ਇੱਥੇ ਬੰਦੇ ਨੂੰ $500 ਚਾਰਜ ਕੀਤਾ ਹਨਾ, ਉਹ $500 ਕਮਿਊਨਿਟੀ ਦੇ ਵਿੱਚ ਆ ਗਿਆ। ਹੁਣ ਕਾਰਪੈਂਟਰੀ ਦਾ ਮੰਨ ਲਓ ਪ੍ਰਾਈਸ ਹੈਗਾ ਸੇਮ ਹੀ 500। ਹੁਣ ਇਹ ਜਿਹੜਾ ਇਹਨੂੰ ਬਾਹਰ ਲਿਜਾਣ ਦੀ ਬਜਾਏ ਆਹ ਜਿਹੜਾ $500 ਹੈ, ਆਹ ਚਲਾ ਜਾਊਗਾ ਕਾਰਪੈਂਟਰ ਕੋਲ, ਆਪਣੇ ਕਾਰਪੈਂਟਰ ਕੋਲੇ। ਹੁਣ ਮੈਨੂੰ ਲੱਗਦਾ ਕਿ ਆਹ ਕਾਰਪੈਂਟਰ ਜਿਹੜਾ ਆਪਣਾ ਪੰਜਾਬੀ ਹੈ, ਇਹਨੂੰ ਕਿਸੇ ਹੋਰ ਬੰਦੇ ਕੋਲੇ ਜਾਣ ਦੀ ਬਜਾਏ ਕੱਲ੍ਹ ਨੂੰ ਮੰਨ ਲਓ ਜੇ ਇਹਨੂੰ ਕਿਸੇ ਚੀਜ਼ ਦੀ ਲੋੜ ਹੈ ਜਾਂ ਇਹਨੂੰ ਕਿਸੇ ਕਾਰਪੈਂਟਰ ਨੂੰ ਪਲੰਬਰ ਦੀ ਲੋੜ ਹੈ ਜਾਂ ਇਹਦੇ ਘਰ ਦੇ ਵਿੱਚ ਕਿਸੇ ਹੋਰ ਬੰਦੇ ਦੀ ਲੋੜ ਹੈ, ਇਹਨੂੰ ਆਪਣੇ ਬੰਦੇ ਕੋਲੇ ਜਾਣਾ ਚਾਹੀਦਾ ਕਿ ਤੇ ਉਹ ਜਿਹੜਾ ਪਲੰਬਰ ਦਾ ਜਿਹੜਾ ਆਪਣਾ ਹੁਣ ਇਹਨੂੰ ਪਲੰਬਰ, ਜਿਹੜਾ ਪਲੰਬਰ ਹੈਗਾ ਉਹਨੂੰ ਗੋਰੇ ਦੀ ਬਜਾਏ ਇਹ ਕਾਰਪੈਂਟਰ ਉਹਨੂੰ ਪੈਸੇ ਦੇਵੇ ਤਾਂ ਕਿ ਜਿਹੜੇ ਪੈਸੇ ਆਪਣੀ ਕਮਿਊਨਿਟੀ ਦੇ ਵਿੱਚ ਘੁੰਮਦੇ ਰਹਿਣ, ਉਹ $500 ਇਹਦੇ ਕੋਲ ਆ ਜਾਣ। ਤੇ ਇਹਦਾ ਪਲੰਬਰ ਨੂੰ ਕੱਲ੍ਹ ਨੂੰ ਜਦੋਂ ਰੀਅਲਟਰ ਦੀ ਲੋੜ ਪੈਣੀ, ਮੰਨ ਲਓ ਇਹਨੇ ਘਰ ਘੁਰ ਲੈਣਾ ਜਾਂ ਕੁਝ ਵੀ ਕਰਨਾ, ਉਹ $500 ਇਹਦਾ ਇੱਧਰ ਚਲ ਜਾਣਾ। ਤੇ ਰੀਅਲਟਰ ਤੋਂ ਬਾਅਦ ਜਦੋਂ ਰੀਅਲਟਰ ਨੇ ਘਰ ਘੁਰ ਬਣਾਇਆ, ਸਭ ਕੁਝ ਕੀਤਾ ਜਾਂ ਵੇਚਿਆ ਜਾਂ ਕੁਝ ਵੀ, ਉਹਨੂੰ ਪੇਂਟਰ ਦੀ ਲੋੜ ਪਈ ਜਾਂ ਪੇਂਟਰ ਉਹਦੇ ਕੋਲ ਕੰਟਰੈਕਟਰ ਚਾਹੀਦੇ, ਉਹਨੂੰ ਪੇਂਟਰ ਪੇਂਟਿੰਗ ਪੂੰਟਿੰਗ ਕਰਨ ਲਈ ਬੰਦੇ ਚਾਹੀਦੇ, ਉਹ 500 ਇੱਥੇ ਆ ਜਾਣਾ। ਇਹਦਾ ਜਿਹੜਾ ਪੇਂਟਰ ਨੂੰ ਕੱਲ੍ਹ ਨੂੰ ਜੇ ਮੰਨ ਲਓ ਡਾਕਟਰ ਦੀ ਲੋੜ ਹੈ ਜਾਂ ਕੁਝ ਵੀ ਹੈ, ਇਹਦੇ ਪੈਸੇ ਜਿਹੜੇ ਆ ਆਹ ਡਾਕਟਰ ਕੋਲੇ ਚੱਲ ਜਾਣੇ। ਤੇ ਸਾਰੇ ਜਿੰਨੇ ਵੀ ਬੰਦੇ ਆ, ਹੁਣ ਮੰਨ ਲਓ ਕੱਲ੍ਹ ਨੂੰ ਜਦੋਂ ਡਾਕਟਰ ਆ, ਇਹ ਡਾਕਟਰ ਨੂੰ ਜਦੋਂ ਹੁਣ ਕਿਸੇ ਮਾਰਕੀਟਰ ਦੀ ਲੋੜ ਪੈਣੀ ਜਾਂ ਇਹਨੂੰ ਇਹ ਮੰਨ ਲਓ ਕਾਇਰੋਪ੍ਰੈਕਟਰ ਹੈ ਜਾਂ ਕੁਛ ਵੀ, ਇਹਦਾ ਕੋਈ ਵੀ ਬਿਜ਼ਨਸ ਹੈ, ਇਹਨੂੰ ਕੱਲ੍ਹ ਨੂੰ ਹੁਣ ਮਾਰਕੀਟਰ ਦੀ ਤਾਂ ਲੋੜ ਪੈਣੀ ਹੈ ਮਾਰਕੀਟਿੰਗ ਦੀ। ਇਹਨੂੰ ਮਾਰਕੀਟਿੰਗ ਦੀ ਬਜਾਏ, ਇਹ ਗੋਰੇ ਕੋਲ ਜਾਣ ਦੀ ਬਜਾਏ, ਹਨਾ, ਮਾਰਕੀਟਿੰਗ ਦੀ, ਸੌਰੀ, ਇਹ ਮਾਰਕੀਟਿੰਗ ਦੀ ਬਜਾਏ ਨਹੀਂ, ਗੋਰੇ ਦੀ ਬਜਾਏ ਇਹ ਜੇ ਆਪਣੇ ਪੰਜਾਬੀ ਬੰਦੇ ਕੋਲ ਜਾਵੇ, ਉਹ ਜਿਹੜਾ $500 ਆ ਉਹ ਫੇਰ ਆ ਜਾਣਾ ਇਹਦੇ ਕੋਲੇ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਕਿ ਆਪਾਂ ਬਾਹਰਲੀ ਕਮਿਊਨਿਟੀ ਦੇ ਵਿੱਚੋਂ ਪੈਸਾ ਲਿਆ ਕੇ ਆਪਣੀ ਕਮਿਊਨਿਟੀ ਦੇ ਵਿੱਚ ਰਿਵੋਲਵ ਕਰਾ ਸਕਦੇ ਹਾਂ। ਹੁਣ ਇਹ ਤਾਂ ਛੋਟਾ ਜਿਹਾ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ, ਮੈਨੂੰ ਲੱਗਦਾ ਕਿ ਇਹ ਚੰਗੀ ਤਰ੍ਹਾਂ ਇਹਦਾ ਸਟਰਕਚਰ ਵੀ ਨਹੀਂ ਇੱਦਾਂ ਦਾ ਮੈਂ ਬਣਾਇਆ, ਬਟ ਇੱਕ ਛੋਟੀ ਜਿਹੀ ਐਗਜ਼ਾਮਪਲ ਸੀਗੀ, ਛੋਟਾ ਜਿਹਾ ਇੱਕ ਡਾਇਗਰਾਮ ਸੀਗਾ ਇਹ ਸਮਝਾਉਣ ਲਈ ਕਿ ਆਪਾਂ ਨੂੰ ਯੂਨਿਟੀ ਦੇ ਵਿੱਚ ਕੰਮ ਕਰਨ ਦੀ ਲੋੜ ਆ। ਆਪਾਂ ਸਾਰੇ ਪੰਜਾਬੀਆਂ ਨੂੰ, ਆਪਾਂ ਜਿੰਨੇ ਵੀ ਬੰਦੇ ਇਹ ਪੰਜਾਬ ਦੇ ਸੋਚਦੇ ਆ ਕਿ ਆਪਾਂ ਨਵੀਂ ਗੋਰਿਆਂ ਦੀ ਸਕਿੱਲ ਸੈਟ ਸਿੱਖੀਏ ਜਾਂ ਕੋਈ ਈ-ਕਮਰਸ ਕਰੀਏ, ਲਾਈਕ ਵੀਡੀਓ ਮਾਰਕੀਟਿੰਗ ਵੀਡੀਓ ਜਾਂ ਕੁਝ ਵੀ, ਹੈ ਨਾ, ਆਪਾਂ ਬਾਹਰਲੀ ਕਮਿਊਨਿਟੀ ਦੇ ਵਿੱਚੋਂ ਪੈਸੇ ਲੈ ਕੇ ਇੱਥੇ ਆਈਏ ਆਪਣੇ ਕੋਲੇ। ਸਾਡੀ ਜ਼ਿੰਮੇਵਾਰੀ ਇਹ ਹੋਣੀ ਚਾਹੀਦੀ ਹੈ, ਰਾਈਟ? ਜਦੋਂ ਅਰਨ ਕਰਨਾ ਉਦੋਂ ਪੈਸੇ ਅਸੀਂ ਲੈ ਕੇ ਆਈਏ ਬਾਹਰਲੀ ਕਮਿਊਨਿਟੀ ਦੇ ਵਿੱਚੋਂ, ਤੇ ਜਦੋਂ ਆਪ ਕਿਸੇ ਦੀ ਸਰਵਿਸ ਬਾਏ ਕਰਨੀ ਉਦੋਂ ਬਾਏ ਕਰੀਏ ਅਸੀਂ ਆਪਣੇ ਬੰਦੇ ਕੋਲੋਂ। ਸੋ what I'm saying ਕਿ earn from other communities and spend within, ਠੀਕ ਹੈ, within ਹੋਣਾ our communities। ਇੱਦਾਂ ਜਿਹੜੀ ਆਪਣੀ ਕਮਿਊਨਿਟੀ ਹੈ, ਮੈਂ ਹੁਣ ਤੁਹਾਨੂੰ ਦੱਸਣ ਲੱਗਾ ਇੱਥੇ ਕੀ ਸਾਈਕੋਲੋਜੀ ਕੀ ਚੱਲਦੀ ਵੀ, ਮਤਲਬ ਇਹਦਾ ਪਿਛਲਾ ਹੋਣਾ ਕੀ, ਇਹਦਾ ਸਿੱਟਾ ਕੀ ਨਿਕਲੂ। ਇਸ ਕੰਮ ਦੇ ਨਾਲ ਪਹਿਲਾਂ ਤਾਂ ਸਾਡੀ ਕਮਿਊਨਿਟੀ ਦੇ ਵਿੱਚ ਹਾਰਮਨੀ ਵਧੂਗੀ, ਠੀਕ ਹੈ, ਪਹਿਲੀ ਗੱਲ ਹਾਰਮਨੀ ਵਧੂਗੀ। ਦੂਜੀ ਚੀਜ਼ ਇਹ ਕਿ ਸਾਡੀ ਜਿਹੜੀ ਕਮਿਊਨਿਟੀ ਆ ਓਵਰਆਲ ਸਾਰਿਆਂ ਦੀ ਜਿਹੜੀ ਫਾਈਨੈਂਸ਼ੀਅਲ ਹੈਲਥ ਆ ਉਹ ਉੱਪਰ ਨੂੰ ਜਾਊਗੀ।
ਠੀਕ ਹੈ ਜੀ। ਦੂਜੀ ਚੀਜ਼, ਸਾਡੀ ਯੂਨਿਟੀ ਵਧੂਗੀ ਕਿ ਕਿਉਂਕਿ ਜਦੋਂ ਮੰਨ ਲਓ ਆਪਣੀ ਪੰਜਾਬੀ ਹੁਣ ਕਮਿਊਨਿਟੀ ਹੈ, ਠੀਕ ਹੈ, ਪੰਜਾਬੀ ਕਮਿਊਨਿਟੀ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਪਏ ਹਾਂ, ਉਹ ਜਿਹੜਾ ਪਿਆਰ ਮੁਹੱਬਤ, ਜਿਹੜੀ ਯੂਨਿਟੀ ਬਣਨੀ ਹੈ ਇੱਕ ਆਪਣੇ ਬਿਜ਼ਨਸਮੈਨ ਦੇ ਪ੍ਰਤੀ ਜਾਂ ਆਪਣੇ ਬਿਜ਼ਨਸ ਕੁਲੀਗ ਦੇ ਪ੍ਰਤੀ ਜਾਂ ਇੰਡਸਟਰੀ ਕੁਲੀਗ ਜਿਹੜਾ ਹੋ ਗਿਆ, ਉਹ ਜਿਹੜੀ ਹੈ ਉਹ ਫਿਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਕੰਪੀਟੀਟਰ ਦੇ ਵੱਲੋਂ ਉਹ ਆ ਜਾਣੀ ਕਿ ਇਹ ਮੇਰਾ ਹਾਣੀ ਹੈ, ਮੇਰਾ ਕੁਲੀਗ ਹੈ, ਇਹਦੀ ਮੈਂ ਲੁੱਕ ਆਫਟਰ ਕਰਨੀ ਹੈ because he is my brother, he is my sister. ਠੀਕ ਹੈ। ਤੀਜੇ ਨੰਬਰ ਦੇ ਉੱਤੇ ਜਦੋਂ ਤੁਸੀਂ ਫਾਈਨੈਂਸ਼ੀਅਲੀ ਸਿਕਿਉਰ ਹੋ ਜਾਂਦੇ ਹੋ, guess what, other communities respect you. Simple ਜਿਹੀ ਗੱਲ ਆ। ਹੁਣ ਇਹ ਜਿਹੜੀ ਵੀਡੀਓ ਹੈ ਮੈਂ ਬਣਾਉਣਾ ਪਿਆ ਆਪਣੇ ਛੋਟੇ ਵੀਰਾਂ ਲਈ। ਮੈਨੂੰ ਪਤਾ ਕਿ ਜਿਹੜੇ ਸਾਡੇ ਬਜ਼ੁਰਗ ਆ ਉਹ ਉਹਨਾਂ ਨੇ ਕਿਤੇ ਨਾ ਕਿਤੇ ਪ੍ਰਿੰਸੀਪਲਸ ਨੂੰ ਸਮਝਿਆ ਹੋਇਆ। ਕਿਤੇ ਤੁਸੀਂ ਆਪਣੇ ਪੁਰਾਣੇ ਜਿਹੜੇ ਬੰਦੇ ਬਜ਼ੁਰਗ ਹੈਗੇ ਆ, ਜਿਹੜੇ ਬਿਜ਼ਨਸ ਵਧੀਆ ਕਰਦੇ ਪਏ, ਸੈਟਲ ਡਾਊਨ ਆ, ਉਹਨਾਂ ਦੀਆਂ ਪੁਰਾਣੀਆਂ ਦੁਕਾਨਾਂ ਆ, ਕਾਰਖਾਨੇ ਆ ਜਾਂ ਕੋਈ ਵੀ ਕੰਪਨੀ ਆ, ਉਹ ਜਿਹੜੇ ਬਿਜ਼ਨਸ ਆ ਗੋਰਿਆਂ ਨਾਲ ਤਾਂ ਕਰਦੇ ਹੀ ਪਏ ਆ। ਮਤਲਬ ਕਹਿਣ ਦਾ ਕਿ ਇਹ ਨਹੀਂ ਹੈਗਾ ਕਿ ਇਹ ਗੋਰਿਆਂ ਨੂੰ ਚੰਗਾ ਹੀ ਪੂਰਾ ਕੱਟ ਆਫ ਕਰਤਾ ਹੋਇਆ, ਪਰ ਉਹ ਆਪਣੀ ਕਮਿਊਨਿਟੀ ਨੂੰ ਹਲੇ ਵੀ ਤਵੱਜੋ ਦਿੰਦੇ ਆ, ਆਪਣੀ ਕਮਿਊਨਿਟੀ ਨੂੰ ਪਹਿਲੇ ਨੰਬਰ ਤੇ ਰੱਖਦੇ, ਪ੍ਰਾਇਓਰਟੀ ਦਿੰਦੇ ਆ। ਤੇ ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਸਲੀਕਾ ਜਿਹੜਾ ਹੈਗਾ, ਤੁਸੀਂ ਵੇਖਿਓ ਕਿ ਕਿੰਨਾ ਐ ਸੈਟਲ ਆ, ਸਟਰੋਂਗ ਹੈ, ਰੌਕ ਸੋਲਿਡ ਆ। ਤੇ ਜਿਹੜਾ ਬੰਦਾ ਯੰਗਸਟਰ ਆ, ਉਹ ਯੰਗਸਟਰ ਬੰਦਾ ਜਿਹੜਾ ਇੱਦਾਂ ਇੱਦਾਂ ਕਾਹਨੂੰ ਹਿਲਦਾ, ਮੇਰੇ ਵਰਗਾ ਬੰਦਾ ਜਿਹੜਾ ਹਿਲਦਾ ਕਾਹਨੂੰ ਹੈ? ਕਿਉਂਕਿ ਉਹਦੇ ਕੋਲੇ ਮੋਰਲ ਨਹੀਂ ਹੈਗੇ, ਉਹਦੇ ਕੋਲੇ ਡਾਇਰੈਕਸ਼ਨ ਨਹੀਂ ਹੈਗੀ ਕਿ ਮੈਂ ਕਿਹਨਾਂ ਬਿਜ਼ਨਸ ਕਰਨਾ, ਕਿਹਨਾਂ ਨਹੀਂ ਕਰਨਾ। ਉਹ ਵਿਚਾਰਾ ਸਕਿੱਲ ਸਿੱਖੀ ਜਾਂਦਾ, ਸਕਿੱਲ ਨੂੰ ਕਹਿੰਦਾ ਕਿ ਹੁਣ ਮੈਂ ਸਿੱਖਣੀ ਸਿੱਖਣੀ ਹੈ ਨਾ, ਮੈਂ ਆਹ ਕੰਮ ਕਰ ਲਾਂ, ਆਹ ਸਿੱਖ ਲਾਂ, ਆਹ ਸਿੱਖ ਲਾਂ। ਪਰ ਜਦੋਂ ਕੰਮ ਕਰਨ ਦੀ ਵਾਰੀ ਆਉਂਦੀ ਹੈ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਰਿਲੇਸ਼ਨਸ਼ਿਪ, ਜਿਹੜੀ ਬਿਜ਼ਨਸ ਰਿਲੇਸ਼ਨਸ਼ਿਪ ਕਿੱਦਾਂ ਬਿਲਡ ਕਰਾਂ, ਮੈਂ ਕਿਹੜੀ ਕਮਿਊਨਿਟੀ ਦੇ ਕੋਲ ਜਾ ਕੇ ਬਿਜ਼ਨਸ ਮੰਗਾਂ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਚੀਜ਼ ਆ, ਇਹ ਵਨ ਵੇ ਨਹੀਂ ਹੈਗੀ, ਟੂ ਵੇਜ਼ ਆ। ਮੈਂ ਵੀ ਕੱਲ੍ਹ ਨੂੰ ਇਹੀ ਚੀਜ਼ ਕਰਨੀ ਹੈ। When I want to work, I want to buy a service or something, right? ਹੁਣ ਹਾਲਾਂਕਿ ਚਲੋ ਕਲਾਇੰਟ ਮੇਰੇ ਬਾਹਰਲੇ ਵੀ ਹੈਗੇ ਆ, ਉਧਰੋਂ ਪੈਸੇ ਮੈਂ ਲੈ ਕੇ ਆ ਕੇ ਆਪਣੀ ਕਮਿਊਨਿਟੀ ਨੂੰ ਮੈਂ ਬਿਜ਼ਨਸ ਦਊਂਗਾ। ਮੇਰਾ ਜੇ ਕੋਈ ਵੀਰ ਹੈਗਾ ਵੀਡੀਓ ਐਡੀਟਰ, ਹਨਾ, ਮੈਂ ਬਾਹਰਲੇ ਬੰਦੇ ਨੂੰ ਹਾਇਰ ਕਰਨ ਦੀ ਬਜਾਏ ਮੈਂ ਪੰਜਾਬੀ ਵੀਡੀਓ ਐਡੀਟਰ ਹਾਇਰ ਕਰੂੰਗਾ ਬਾਈ, ਠੀਕ ਨਹੀਂ? ਹੁਣ ਮੈਨੂੰ ਮੰਨ ਲਓ ਕੱਲ੍ਹ ਨੂੰ ਘਰ ਦੇ ਵਿੱਚ ਆ, ਹੁਣ ਹਲੇ ਤਾਂ ਚਲੋ ਅਸੀਂ ਰੈਂਟ ਰੂੰਟ ਤੇ ਰਹਿੰਦੇ ਪਏ, ਕੱਲ੍ਹ ਨੂੰ ਜਦੋਂ ਘਰ ਲੈਣਾ ਹੋਊਗਾ, ਮੈਂ ਕਿਸੇ ਗੋਰੇ ਦੀ ਬਜਾਏ ਮੈਂ ਆਪਣੇ ਪੰਜਾਬੀ ਰੀਅਲਟਰ ਕੋਲੇ ਜਾਊਂਗਾ ਬਈ, ਆਪਣੇ ਯਾਰ ਦੋਸਤ ਕੋਲੇ ਜਾਊਂਗਾ ਵੀ ਜਿਹੜਾ ਕਮਿਸ਼ਨ ਸਾਲੇ ਮੈਂ ਕਿਸੇ ਗੋਰੇ ਨੂੰ ਦੇਣਾ, ਮੈਂ ਆਪਣੇ ਭਰਾ ਨੂੰ ਦੇਵਾਂ। ਤੀਜੀ ਗੱਲ, ਕੱਲ੍ਹ ਨੂੰ ਕੋਈ ਡਾਕਟਰ ਹੋਊਗਾ, ਹੁਣ ਡਾਕਟਰ ਮੰਨ ਲਓ ਇਸ ਟਾਈਮ ਮੇਰੀ ਨੌਲੇਜ ਵਿੱਚ ਕੋਈ ਪੰਜਾਬੀ ਡਾਕਟਰ ਮੈਂ ਹਾਲੇ ਤਾਈਂ ਵੇਖਿਆ ਨਹੀਂ ਹੈਗਾ, ਹਾਲਾਂਕਿ ਇੰਡੀਅਨ ਆਪਣੇ ਡਾਕਟਰ ਬਹੁਤ ਆ ਜਿਹੜੇ ਜਾਣਦੇ। ਮੈਂ ਕਿਸੇ ਗੋਰੇ ਦੀ ਬਜਾਏ ਆਪਣੇ ਇੰਡੀਅਨ ਡਾਕਟਰ ਕੋਲੇ ਜਾਊਂਗਾ, ਕੰਮ ਤਾਂ ਸੇਮ ਹੀ ਕਰਨਾ, ਠੀਕ ਨਹੀਂ? ਦਵਾਈ ਵੀ ਅਗਲੇ ਨੂੰ ਪਤਾ ਕਿੱਦਾਂ। ਬਾਕੀ ਦੂਜੀ ਗੱਲ, ਉਹ ਆਪਣੀ ਕਮਿਊਨਿਟੀ ਨੂੰ ਸਮਝਦਾ, ਆਪਣੀ ਪੰਜਾਬੀ ਇੰਡੀਅਨ ਭਾਈਚਾਰੇ ਨੂੰ ਸਮਝਦਾ ਚੰਗੇ ਤਰੀਕੇ ਨਾਲ, ਉਹਨੇ ਉਸ ਹਿਸਾਬ ਨਾਲ ਬੰਦਿਆਂ ਨੂੰ ਚੀਜ਼ ਦੇਣੀ ਹੈ।
ਹੁਣ ਕੱਲ੍ਹ ਨੂੰ ਮੰਨ ਲਓ ਜੇ ਮੈਨੂੰ ਕਿਸੇ ਕਿਸੇ ਦੀ ਹੈਲਪ ਕਰਨ ਦੀ ਵੀ ਲੋੜ ਪੈਂਦੀ ਹੈ, ਮੈਂ ਹੁਣ ਜਿੱਦਾਂ ਕਿ ਮੇਰੇ ਕੋਲ ਇੱਕ ਮੀਡੀਆ ਏਜੰਸੀ ਹੈ, ਜੇ ਮੈਂ ਕਿਸੇ ਦੀ ਹੈਲਪ ਵੀ ਕਰਨੀ ਹੈ ਜਾਂ ਮੈਂ ਆਪਣੀ ਕਮਿਊਨਿਟੀ ਦੇ ਵਿੱਚ ਅੱਗੇ ਵੀ ਆਉਣਾ ਚਾਹੁੰਦਾ, ਮੈਂ ਕਿਸੇ ਨੂੰ ਲੱਗਦਾ ਕਿ ਹਾਂ ਵੀ ਵੀਰ ਕੋਲੇ ਪੈਸੇ ਨਹੀਂ ਹੈਗੇ, ਬਟ ਉਹਨੂੰ ਉਹ ਚੀਜ਼ ਦੀ ਬੜੀ ਲੋੜ ਹੈ, I would go for my Indian brother ਜਾਂ ਪੰਜਾਬੀ ਬ੍ਰਦਰ। ਮੈਂ ਆਪਣੇ ਭਾਈਚਾਰੇ ਵਾਲੇ ਜਾਊਂਗਾ। ਹੁਣ ਇਹ ਚੀਜ਼ ਮੈਂ ਤੇ ਆਪਣੇ ਵੱਲੋਂ ਕਰਦਾ ਪਿਆ, ਮੈਂ ਚਾਹੁੰਦਾ ਕਿ ਇਹ ਚੀਜ਼ ਜਿਹੜੀ ਯੂਨੀਵਰਸਲ ਬਣੇ ਆਪਣੀ ਕਮਿਊਨਿਟੀ ਦੇ ਵਿੱਚ, ਹਰ ਇੱਕ ਬੰਦਾ ਇਸ ਕੋਡ ਆਫ ਕੰਡਕਟ ਦੇ ਨਾਲ ਕੰਮ ਕਰੇ ਆਪਣੀ ਪੰਜਾਬੀ ਕਮਿਊਨਿਟੀ ਦੇ ਵਿੱਚ। ਫਿਰ ਦੇਖਿਓ ਆਪਣੀ ਹਾਰਮਨੀ ਕਿੱਥੇ ਜਾਂਦੀ, ਫਿਰ ਦੇਖਿਓ ਆਪਣੀ ਇਕਨੋਮਿਕਸ ਕਿੱਥੇ ਜਾਂਦੀ। ਫਿਰ ਆਪਾਂ ਜੇ ਪੰਜਾਬੀ ਹੈਗੇ, ਦੂਜੇ ਪੰਜਾਬੀ ਦੇਖ ਕੇ ਭੱਜਾਂਗੇ ਨਹੀਂ, ਆਪਾਂ ਉਹ ਬਾਈ ਕੋਲੇ ਜਾਵਾਂਗੇ, ਬਾਈ ਤੂੰ ਦੱਸ ਯਾਰ ਮੈਨੂੰ, ਕਿਉਂਕਿ ਭਰੋਸਾ ਬਣਨਾ ਉੱਥੇ। ਹਾਲਾਂਕਿ ਮੈਂ ਜਦੋਂ ਨਵਾਂ ਨਵਾਂ ਸਿੰਗਾਪੁਰ ਦੇ ਵਿੱਚ ਗਿਆ, ਨਵਾਂ ਨਵਾਂ ਆਪਣਾ ਕਰੀਅਰ ਸ਼ੁਰੂ ਕਰਨ ਲੱਗਿਆ, ਪੰਜਾਬੀ ਬੰਦੇ ਨੇ ਹੀ ਲੱਤਾਂ ਵੱਢੀਆਂ, ਪੰਜਾਬੀ ਬੰਦੇ ਨੇ ਹੀ ਇਹ ਕੰਮ ਕਰਾ ਕੇ ਪੈਸੇ ਦਿੱਤੇ, ਪੰਜਾਬੀ ਬੰਦੇ ਨੇ ਨਹੀਂ ਦਿੱਤੇ, ਗੋਰਿਆਂ ਨੇ ਦਿੱਤੇ ਪੈਸੇ। But we need to fix that, ਕਿਉਂਕਿ ਇਹ ਜੇ ਚੀਜ਼ ਇਦਾਂ ਹੀ ਚੱਲਦੀ ਰਹੀ, ਆਪਾਂ ਜਿਹੜੇ ਆ ਡਿਸਟਰਕਸ਼ਨ ਵੱਲ ਨੂੰ ਚੱਲ ਜਾਣਾ। ਪਰ ਇਹ ਚੀਜ਼ ਹੁਣ ਜਿਹੜੇ ਬੰਦੇ ਪੁਰਾਣੇ ਓਲਡ ਸਾਡੇ ਬਜ਼ੁਰਗ ਆ, ਉਹਨਾਂ ਨੂੰ ਆਪਾਂ ਸਮਝਾ ਨਹੀਂ ਸਕਦੇ, ਉਹ ਜਿੱਦਾਂ ਆਪਰੇਟ ਕਰਦੇ ਕਰਨ ਦਿਓ। ਵੀ ਐਜ਼ ਯੰਗਸਟਰਸ, ਆਪਾਂ ਨਵੀਂ ਪੀੜ੍ਹੀ ਆ, ਸਾਨੂੰ ਜੇ ਇਹ ਚੀਜ਼ਾਂ ਸਮਝ ਲੱਗ ਗਈਆਂ ਜਾਂ ਆਪਾਂ ਇੱਕ ਕੋਡ ਆਫ ਕੰਡਕਟ ਦੇ ਨਾਲ ਚੱਲੀਏ ਜਾਂ ਪ੍ਰਿੰਸੀਪਲ ਦੇ ਨਾਲ ਚੱਲੀਏ, ਮੈਨੂੰ ਲੱਗਦਾ ਕਿ ਆਪਾਂ ਇਸ ਚੀਜ਼ ਨੂੰ ਬਦਲ ਸਕਦੇ ਹਾਂ। ਲੋਕੀ ਸਾਨੂੰ ਵੇਖ ਕੇ ਕਹਿਣਗੇ ਵੀ ਹਾਂ ਵੀ ਇਹ ਪੰਜਾਬੀ ਬੰਦਾ ਹੈ, ਇਹਦੇ ਨਾਲ ਕੰਮ ਕਰਨਾ, ਇਹ ਪੰਜਾਬੀ ਬੰਦਾ ਹੈ, ਇਹ ਰਿਸਪੈਕਟਫੁਲ ਬੰਦਾ ਹੈ, ਪੰਜਾਬੀ ਬੰਦਾ ਇਹ ਪ੍ਰਿੰਸੀਪਲ ਵਾਲਾ ਬੰਦਾ ਹੈ, ਤੇ ਉਹੀ ਚੀਜ਼ ਨੂੰ ਸਾਡੇ ਕੱਲ੍ਹ ਨੂੰ ਜਿਹੜੇ ਆਉਣ ਵਾਲੇ ਜਵਾਕ ਆ ਉਹ ਫੋਲੋ ਕਰਨਗੇ। ਸੋ ਉਹ ਜਿਹੜੀ ਚੇਨ ਹੈਗੀ ਹੈ ਡਿਸਟਰੈਕਸ਼ਨ ਵਾਲੀ, ਉਹ ਟੁੱਟ ਜੂਗੀ ਤੇ ਆਪਾਂ ਇੱਕ ਨਵੀਂ ਚੇਨ ਸ਼ੁਰੂ ਕਰਾਂਗੇ, ਉਹ ਜਿਹੜੀ ਹੈਗੀ ਆ ਵਾਲੀ ਕਿ ਯੂਨਿਟੀ ਦੇ ਵਿੱਚ ਕੰਮ ਕਰਨਾ, ਯੂਨਿਟੀ ਦੇ ਵਿੱਚ ਬਿਜ਼ਨਸ ਕਰਨਾ। ਮੈਨੂੰ ਦੱਸਿਓ ਤੁਹਾਨੂੰ ਇਹ ਸਾਰਾ ਪ੍ਰਿੰਸੀਪਲ ਕਿੱਦਾਂ ਲੱਗਿਆ ਕਮੈਂਟ ਦੇ ਵਿੱਚ। ਜੇ ਤੁਹਾਨੂੰ ਮੇਰੇ ਥਾਟ, ਮੇਰੀ ਆਹ ਜਿਹੜੀ ਚੀਜ਼ ਤੁਹਾਨੂੰ ਦੱਸੀ ਹੈ ਵਧੀਆ ਲੱਗੀ, ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੋ, ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਦੇ ਉੱਤੇ ਵੀ ਜੁੜ ਸਕਦੇ ਹੋ। ਮੇਰਾ ਇੰਸਟਾਗ੍ਰਾਮ ਹੈਗਾ THE Miki Farmer। ਪੁਰਾਣਾ ਹੁੰਦਾ ਸੀ ਇੱਕ, ਉਹ ਇੰਸਟਾਗ੍ਰਾਮ ਉੱਡ ਗਿਆ, ਦਾ Miki Farmer, ਠੀਕ ਹੈ, ਇੰਸਟਾਗ੍ਰਾਮ ਹੈ ਮੇਰਾ। ਤੇ YouTube ਨੂੰ ਤੁਸੀਂ ਸਬਸਕ੍ਰਾਈਬ ਕਰਨਾ ਚਾਹੋ, ਸਭ ਕੁਝ ਸਬਸਕ੍ਰਾਈਬ ਕਰ ਲਓ। ਤੇ ਬਾਕੀ ਵੀਡੀਓ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਚੰਗਾ, ਸਤਿ ਸ਼੍ਰੀ ਅਕਾਲ, ਟਾਟਾ।